14 ਕਿੱਲੋ ਦੁੱਧ ਤੇ ਮੁੱਲ ਇਹਦਾ ਬਾਈ
45,000 ਚ ਬਈ ਹਰਿੰਦਰ 100 ਕਿਲੋਮੀਟਰ ਪਹੁੰਚ।
ਤੇ ਇਹਦਾ ਮੁੱਲ ਆਪਾਂ ਕਿੰਨਾ ਕੀਤਾ?
ਇਹ ਵੀ ਹਰਿੰਦਰ 13,000 ਰੁਪਏ ਦੇਣੀ ਆ ਬਈ।
ਤੇ ਦੁੱਧ ਦੇ ਥੱਲੇ
ਇਹਦੇ ਵੀ ਹਰਿੰਦਰ 2 ਮਹੀਨਿਆਂ ਦੇ ਟੀਕਾ ਭਰਿਆ ਵਾ ਬਈ।
ਓਕੇ।
ਹਾਂ, ਆਪਾਂ ਖਾਲੀ ਮੰਨ ਕੇ ਲਈ ਆ, ਅਗਲੇ ਖਾਲੀ ਮੰਨ ਕੇ ਦਿੱਤੀ, ਘਰ ਵਾਲੇ ਦੱਸਿਆ 1.5 ਮਹੀਨੇ ਦੇ ਉੱਤੇ ਹੋ ਗਈ ਦੂਸਰੀ ਗਾਂ ਨੂੰ।
ਇਹਦਾ ਮੁੱਲ ਆਪਾਂ ਕੀਤਾ ਬਾਈ 13,000 ਹਨਾ?
13,000 ਚ ਬਈ 100 ਕਿਲੋਮੀਟਰ ਪਹੁੰਚ ਕਰ ਦਾਂਗੇ।
13,000 ਚ ਵੀ ਬਾਈ ਕਹਿੰਦਾ।
ਹਰਿੰਦਰ ਬਾਈ 16 ਕਿਲੋ ਚੋ ਕੇ ਲੈ ਕੇ ਆਏ ਸੀਗੇ ਬਾਈ, ਰੰਭੀ ਜਾਂਦੀ ਆ 14 15 ਕਿਲੋ, 15 ਕਿਲੋ ਦੁੱਧ ਆਪਾਂ ਆਪਦੇ ਘਰੋਂ ਚਵਾ ਦਾਂਗੇ ਬਈ, ਜੇ ਕੋਈ ਵੀਰ ਭਰਾ ਚੋਣਾ ਹੋਊ।
14
14 15 ਕਿਲੋ ਜੇ ਕੋਈ ਵੀਰ ਭਰਾ ਆਉਂਦਾ ਵੀ ਆ ਚੋਣ ਬਈ, ਦੋ ਟਾਈਮ ਜਿਹਨੇ ਚੋਣੀ 16 ਕਿਲੋ ਦੁੱਧ ਹੀ ਚਵਾਵਾਂਗੇ ਬਈ। ਇਹ ਗੱਲ ਵੀਡੀਓ 'ਚ ਕਹਿ ਦਈਏ, 16 ਕਿਲੋ ਦੁੱਧ ਚਵਾਵਾਂਗੇ ਆਪਣੇ।
ਲੇਵੇ ਤੋਂ ਪਤਾ ਲੱਗ ਜਾਂਦਾ ਹਨਾ। ਬਾਕੀ ਬਾਈ ਨੇ ਇਹ ਗੱਲ ਕਹਿ ਦਿੱਤੀ ਆ ਵੀ ਕੋਈ ਵੀ ਸੱਜਣ ਲੱਖੇ ਆਪਦਾ ਡਾਕਟਰ ਲਿਆ ਕੇ ਆਪਦੀ ਤਸੱਲੀ ਨਹੀਂ ਦੇਣੀ ਹੈ ਬਾਈ।
ਇਹ ਹਰਿੰਦਰ 13,000 ਰੁਪਏ 100 ਕਿਲੋਮੀਟਰ ਪਹੁੰਚ ਕਰ ਦਾਂਗੇ।
13,000 ਤੋਰ।
ਕੋਈ ਸਾਲ ਕੁ ਦੇ ਆਸ-ਪਾਸ ਹੋਊਗੀ ਬਈ ਹਰਿੰਦਰ, ਇਹ ਵੀ ਦੇ ਦੇਣੀ ਹੈ 10,000 ਤੇ 100 ਕਿਲੋਮੀਟਰ ਪਹੁੰਚ ਕਰ ਦੇਣੀ ਜੀ।
ਥਣ ਬਾਈ ਚਾਰ ਹੀ ਇਹਦੇ।
ਚਾਰ ਹੀ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਲੱਖੇ ਦੇ ਫਾਰਮ ਤੇ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਚਾਰ ਨਗ ਕਵਰ ਕਰਕੇ ਦਿਖਾਵਾਂਗੇ। ਚਾਰਾਂ ਦੇ ਰੇਟ ਬਿਲਕੁਲ ਨਿੱਕੇ ਨਿੱਕੇ ਜਿਹੇ ਹੋਣਗੇ। ਸਾਰੀ ਗੱਲਬਾਤ ਸ਼ੁਰੂ ਕਰਦੇ ਆਂ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਆ, ਕੋਈ ਵੀ ਜਾਨਵਰ ਖਰੀਦਣਾ ਆਪਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ। ਹੋਰ ਕੋਈ ਵੀ ਦੁੱਧ ਬਾਰੇ ਕੋਈ ਵੀ ਤਸੱਲੀ ਕਰਨੀ ਆ, ਤੁਸੀਂ ਫੁੱਲ ਤਸੱਲੀ ਕਰਕੇ ਜਾਨਵਰ ਖਰੀਦ ਸਕਦੇ ਹੋ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਬਹੁਤ ਬਹੁਤ ਸਵਾਗਤ ਹੈ ਅੰਦਰ ਤੁਹਾਡਾ ਜੀ।
ਤੇ ਲੱਖੇ ਅੱਜ ਆਪਣੇ ਕੋਲ ਟੋਟਲ ਬਾਈ ਚਾਰ ਨਗ ਆ ਹਨਾ?
ਹਾਂਜੀ।
ਤੇ ਰੇਟ ਲੱਖੇ ਅੱਜ ਵੀ ਨਿੱਕੇ ਨਿੱਕੇ ਜਿਹੇ ਹੋਣਗੇ ਬਾਈ।
ਜਮਾਂ ਨਿੱਕੇ ਨਿੱਕੇ ਰੇਟ ਆ ਬਈ।
ਤੇ ਲੱਖੇ ਸਭ ਤੋਂ ਪਹਿਲਾਂ ਕਰਮ ਵਾਲੀ ਇੱਕ ਨੰਬਰ ਵਾਲੀ ਬਾਰੇ ਦੱਸ ਦੇ ਬਈ ਹਨਾ, ਇਹਦੀ ਕੀ ਡਿਟੇਲ ਆ ਲੱਖੇ?
ਇਹ ਹਰਿੰਦਰ ਦੂਜਾ ਸੂਆ ਸੂਈ ਵੀ ਆ ਬਈ, 20 ਕੁ ਦਿਨਾਂ ਦਾ ਸੂਆ ਸਾਰਾ ਹੀ।
ਠੀਕ ਆ ਬਾਈ।
ਠੀਕ ਆ, ਬੱਚਾ ਇਹਦੇ ਮਗਰ ਹੈ ਨਹੀਂਗਾ ਬਈ, ਕੋਈ ਬੰਦਾ ਦਾ ਡਾਕਟਰ ਤੋਂ ਹੱਥ ਪਾ ਕੇ ਚੈੱਕ ਕਰਾ ਕੇ ਲੈ ਜਾਵੇ ਵੀ ਕਿੰਨੇ ਦਿਨਾਂ ਦੀ ਸੂਈ ਵੀ ਆ ਬਈ।
ਤੇ ਲੱਖੇ ਕਿੰਨਾ ਦੁੱਧ ਆ ਇਹਦੇ ਥੱਲੇ ਤਿਆਰ ਬਾਈ?
ਹਰਿੰਦਰ ਬਾਈ 16 ਕਿਲੋ ਚੋ ਕੇ ਲੈ ਕੇ ਆਏ ਸੀਗੇ ਬਈ, ਰੰਭੀ ਜਾਂਦੀ ਆ 14 15 ਕਿਲੋ, 15 ਕਿਲੋ ਦੁੱਧ ਆਪਾਂ ਆਪਦੇ ਘਰੋਂ ਚਵਾ ਦਾਂਗੇ ਬਈ, ਜੇ ਕੋਈ ਵੀਰ ਭਰਾ ਚੋਣਾ ਹੋਊ।
14 15 ਕਿਲੋ ਦੁੱਧ ਤੇ ਦੇਣੀ ਕਿੰਨੇ ਦੀ ਹੈ ਬਾਈ?
ਦੇਊ 16 ਕਿਲੋ ਹਰਿੰਦਰ ਬਾਈ, ਤੇਰੇ ਪਰ ਇੱਕ ਅੱਧਾ ਦਿਨ ਪਸ਼ੂ ਆ ਕੇ ਉਪਰਾ ਕਰ ਜਾਂਦਾ, ਅਗਲੇ ਦੇ ਘਰ ਦੀ ਸੀਗੀ ਤੇ ਰੰਭੀ ਜਾਂਦੀ ਕੱਲ ਦੀ ਜਦੋਂ ਦੀ ਆਈ, ਪੱਠੇ ਬਹੁਤ ਘੱਟ ਖਾਦੇ ਨੇ।
ਤੇ 14 ਕਿਲੋ ਦੁੱਧ ਹਨਾ, ਤੇ ਕਿੰਨੇ ਦੀ ਦੇਣੀ ਹੈ ਲੱਖੇ ਆਪਾਂ ਇਹ?
ਇਹ ਅੰਦਰ 45,000 ਰੁਪਏ 100 ਕਿਲੋਮੀਟਰ ਪਹੁੰਚ ਕਰ ਦੇਣੀ ਆ ਬਈ।
ਬਸ ਤੋਰ ਲੱਖੇ ਨੂੰ ਇੱਕ ਵਾਰੀ ਹਨਾ। ਉਹ ਥਣ ਥੁਣਾ ਦੀ ਓਕੇ ਜਮਾ ਬਾਈ?
ਜਮਾ ਓਕੇ ਆ ਬਈ, ਕੋਈ ਕਿਸੇ ਥਾਂ 'ਚ ਕੋਈ ਭੂਰ ਨਹੀਂ ਛੱਟਾ ਨਹੀਂ, ਬਹੁਤ ਵਧੀਆ ਚਵਾਈ ਆ ਬਈ।
ਹਾਲੇ ਹੋਣੀ ਨਵਾਈਆਂ ਜੀਆਂ ਕਰਕੇ ਥੋੜੀਆਂ ਜਿਹੀਆਂ ਰੰਗ ਹੋਏ ਜਾਣ, ਦੁਪਹਿਰੇ ਜੇ ਲੱਖੇ ਪੂਰੀਆਂ ਖਣ ਜਾਣਗੀਆਂ ਕਿ ਨਹੀਂ?
ਪੂਰੀਆਂ, ਹਾਂਜੀ ਬਈ।
ਇਹ ਬਾਕੀ ਥਣ ਭਾਂਡਾ ਵੀ ਸੋਹਣਾ ਲੱਖੇ ਹਨਾ।
ਹਾਂਜੀ।
ਚਵਾਈ ਚਬੂਈ ਓਕੇ ਜਮਾ?
ਪੂਰੀ ਜਮਾ ਇੱਕ ਨੰਬਰ ਆ ਬਈ, ਚਵਾਈ ਵੇਖ ਕੇ ਆ ਬਈ ਕੋਈ ਨਹੀਂ ਛੱਡ ਕੇ ਜਾਂਦਾ।
ਬਾ ਠੀਕ ਆ ਨਾ ਵੀ ਬਾਈ ਕਹਿੰਦਾ ਵੀ ਕੋਈ ਚਵਾਈ ਵੱਲੋਂ ਬੰਦਾ ਭੱਜਦਾ ਨਹੀਂ। ਬਾਕੀ ਲੇਵੇ ਤੋਂ ਪਤਾ ਲੱਗ ਜਾਂਦਾ ਹਨਾ। ਬਾਕੀ ਬਾਈ ਨੇ ਇਹ ਗੱਲ ਕਹਿ ਦਿੱਤੀ ਆ ਵੀ ਕੋਈ ਵੀ ਸੱਜਣ ਲੱਖੇ ਆਪਦਾ ਡਾਕਟਰ ਲਿਆ ਕੇ ਆਪਦੀ ਤਸੱਲੀ ਕਰਾ ਸਕਦਾ ਵੀ ਕਿੰਨੇ ਟਾਈਮ ਦੀ ਸੂਈ ਹੈ ਹਨਾ।
ਹਾਂ ਬਈ।
ਤੇ ਇਹ ਆਪਾਂ ਦੇਣੀ ਹੈ 45,000 ਦੀ ਬਾਈ।
ਹਾਂ, 45,000 ਰੁਪਏ, ਬਾਕੀ ਬਈ ਠੰਡੀ ਸੀਲ ਫੁੱਲ ਆ ਕਰਮ ਵਾਲੀ ਆਈ ਕੋਈ ਲੈ ਬਈ।
ਥਣ ਥੁਣ ਬਹੁਤ ਸੋਹਣਾ ਯਾਰ ਹਨਾ, ਆਹ ਦੇਖ ਹਨਾ। ਤੇ ਬਾਕੀ ਬਾਈ ਲੱਖਾ ਕਹਿੰਦਾ ਤੁਹਾਡੇ ਸਾਹਮਣੇ ਆ ਬਾਈ ਜੋ ਵੀ ਚੀਜ਼ ਹੈ ਨਾ।
ਕੋਈ ਚੱਕਰ ਹੀ ਨਹੀਂ ਕਰਮ ਵਾਲੀ।
ਲੱਖੇ ਉਸ ਤੋਂ ਬਾਅਦ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀਂ ਬਾਈ।
ਇਹ ਅੰਦਰ ਐਰ ਸ਼ਹਿਰ ਵੱਛੀ ਆ ਬਈ, ਦੂਜੇ ਸੂਏ ਸੂਈ ਵੀ ਆ ਬਈ, ਤੋਕੜਾ।
ਠੀਕ ਆ ਬਾਈ।
ਇਹਦੇ ਵੀ ਅੰਦਰ 2 ਮਹੀਨਿਆਂ ਦਾ ਟੀਕਾ ਭਰਿਆ ਵਾ ਬਈ।
ਓਕੇ।
ਹਾਂ, ਆਪਾਂ ਖਾਲੀ ਮੰਨ ਕੇ ਲਈ ਆ, ਅਗਲੇ ਖਾਲੀ ਮੰਨ ਕੇ ਦਿੱਤੀ, ਘਰ ਵਾਲੇ ਦੱਸਿਆ 1.5 ਮਹੀਨੇ ਦੇ ਉੱਤੇ ਹੋ ਗਈ।
ਓਕੇ।
ਵੀ ਆਪਣੇ ਕੋਲ ਸੁਬਾਹ ਹੀ ਆਈਆਂ ਬਈ, ਆਪਾਂ ਚੈੱਕ ਨਹੀਂ ਕਰਾਈਆਂ ਗਾਵਾਂ।
ਆਓ ਬਈ, ਹੁਣ ਆਪਾਂ ਵੀਡੀਓ ਬਣਾਉਣ ਲੱਗ ਗਏ, ਉੱਤਰਦੀ ਨਵਾਈ ਆ ਹਨਾ।
ਹਾਂ ਹਾਂ, ਉੱਤਰ ਦੀ ਨਵਾਲੀ
ਤੇ ਪਰ ਜੇ ਡਾਕਟਰ ਚੈੱਕ ਕਰਕੇ ਪਾਸ ਕਰਕੇ ਆਂਦਾ, ਫਿਰ ਇਹਦਾ ਰੇਟ ਹੋਰ ਹੋ ਜਾਊਗਾ ਕਿ ਨਹੀਂ?
ਹਾਂਜੀ ਬਾਈ।
ਵੀ ਅੱਜ ਆਪਾਂ ਕਿੰਨਾ ਦੁੱਧ ਤੇ ਕਿੰਨੇ ਦੀ ਦੇਣੀ ਹੈ ਇਹ?
ਇਹ ਅੰਦਰ ਅੱਜ ਖਾਲੀ ਦਾ 6 ਕਿਲੋ ਦੁੱਧ ਆ ਬਾਈ, ਸਹੀ ਚੋਣ ਵਾਲਾ ਦੋਵਾਂ ਵੇਲੇ ਦਾ। ਇੱਕ ਨਾ ਇਹ ਮੂਹਰਲੇ ਥਾਂ 'ਚ ਧਾਰਾਂ ਘੱਟ ਆ, ਇੱਧਰਲੇ ਜੋ ਥਾਂ ਚੱਲਦਾ ਤੇ ਕੋਈ ਭਾਵੇਂ ਤਿਲ ਮੰਨ ਕੇ ਲੈ ਲਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਜੀ ਓਕੇ।
ਤਿੰਨਾਂ ਥਾਂ 'ਚ ਬਈ ਚਵਾਈ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਮੋਟੀ ਚਵਾਈ ਆ ਵਧੀਆ ਬਾਈ।
ਤੇ ਲੱਖੇ ਇਹ ਕਿੰਨੇ ਦੀ ਦੇਣੀ ਹੈ ਬਾਈ ਆਪਾਂ?
ਇਹ ਅੰਦਰ 13,000 ਰੁਪਏ 100 ਕਿਲੋਮੀਟਰ ਪਹੁੰਚ ਕਰ ਦਾਂਗੇ।
13,000। ਤੋਰ ਦੇ ਬਾਈ ਇਹਨੂੰ ਵੀ ਕਰੀ ਹਨਾ। ਤੇ ਇਹ ਚੀਜ਼ ਵਧੀਆ ਗੱਲ ਆ, ਬਾਈ ਕਹਿੰਦਾ ਜਿਹੜੀ ਚੀਜ਼ ਹੈਗੀ ਉਹ ਆਪਾਂ ਦੱਸ ਕੇ ਦੇਣੀ ਆ। ਆਪਾਂ ਨੂੰ ਅਗਲੇ ਨੇ ਦੱਸਿਆ ਲੱਖੇ ਬਈ ਟੀਕਾ ਭਰਿਆ ਹੋਇਆ, ਉਹ ਅਗਲੇ ਦੀ ਕਿਸਮਤ ਆ ਹਨਾ। ਕਈ ਵਾਰੀ ਪਸ਼ੂ ਰਹਿ ਜਾਂਦਾ ਹਨਾ ਤਾਂ ਉਹ ਉਹਦੇ ਵਰਗੀ ਰੀਸ ਨਹੀਂ ਹੁੰਦੀ, ਪਰ ਆਪਾਂ 13,000 ਦੀ ਸਮਝ ਲਓ ਖਾਲੀ ਵੱਛੀ ਵੀ ਨਹੀਂ ਦਿੰਦਾ ਕੋਈ ਕਿ ਨਹੀਂ।
ਹਾਂਜੀ ਬਾਈ। ਬਾਕੀ ਜਾਤ ਹੀ ਬਹੁਤ ਆ ਬਾਈ ਬੈਠ ਦੀ।
ਹਾਂ, ਸੋਹਣੀ ਸੁਨੱਖੀ ਪੂਰੀ ਆ ਹਨਾ ਜੇ ਆਪਾਂ ਕਹਿ ਦਈਏ। ਬਾਕੀ ਇਹ ਰੰਗ ਰੱਖੇ ਹੈਗਾ ਲਾਲੀ ਜੀ ਜਿਹਦਾ ਹਨਾ।
ਹਾਂ, ਐਰ ਸ਼ਹਿਰ ਆ ਬਈ, ਪਿਓਰ ਰੀਜਨਲ ਐਰ ਸ਼ਹਿਰ ਆ, ਇੱਕ ਦੇਸੀ ਦੂਸਰੀ ਗਾਉਂ ਨੂੰ ਲੋਕੀ।
ਹਾਂ, ਇਹਦਾ ਮੁੱਲ ਆਪਾਂ ਕੀਤਾ ਬਾਈ 13,000 ਹਨਾ।
13,000 ਚ ਬਈ 100 ਕਿਲੋਮੀਟਰ ਪਹੁੰਚ ਕਰ ਦਾਂਗੇ।
13,000 ਚ ਵੀ ਬਾਈ ਕਹਿੰਦਾ ਆਪਾਂ 100 ਕਿਲੋਮੀਟਰ ਪਹੁੰਚ ਕਰ ਦਾਂਗੇ। ਤੇ ਉਹ ਤਾਂ ਹੁਣ ਤੁਸੀਂ ਆਪ ਦੇਖ ਲਓ ਹਨਾ ਵੀ ਕੀ ਬਚਨ ਬਚਾਉਣ ਵਾਲੀ ਕੀ ਚੀਜ਼ ਹੁੰਦੀ ਆ ਹਨਾ। ਤੇ ਪਰ ਇਹਦਾ ਜਿਹੜਾ ਦੱਸਤਾ ਬਾਈ ਨੇ ਇੱਕ ਥਣ ਭਲਾਂ ਦੀ ਕੋਈ ਤਿੰਨ ਮੰਨ ਲਓ, ਉਹ ਤੇ ਦੁੱਧ ਆਉਂਦਾ ਬਾਈ ਤੇ ਉਹਨੂੰ ਭਲਾਂ ਦੀ ਤੁਸੀਂ ਤਿਲ ਮੰਨ ਕੇ ਲੈ ਲਓ ਹਨਾ।
ਹਾਂ, ਦੁੱਧ ਆਉਂਦਾ ਬਈ ਅੰਦਰ।
ਲੱਖੇ ਬਾਈ ਉਸ ਤੋਂ ਬਾਅਦ ਤੀਸਰੇ ਨੰਬਰ ਵਾਲੀ ਬਾਰੇ ਦੱਸ ਦੀ ਲੱਖੇ, ਇਹਦੀ ਕੀ ਡਿਟੇਲ ਆ ਬਾਈ?
ਇਹ ਅੰਦਰ ਗਰਲੈਂਡੋ ਵੈੜ ਅੱਛੀ ਆ ਬਈ।
ਜੀ ਬਾਈ। ਤੇ ਕਿੰਨਾ ਤੱਕ ਲੱਖੇ ਦੁੱਧ ਆ ਇਹਦੇ ਥੱਲੇ ਹਨਾ, ਕਿੰਨਵਾਂ ਸੂਆ ਸਾ ਬਾਈ?
ਇਹ ਅੰਦਰ ਪਹਿਲਾ ਹੀ ਸੂਆ ਹੋਊਗਾ ਬਈ, ਠੀਕ ਆ।
ਓਕੇ
ਤੇ ਇਹਨੂੰ ਵੀ ਬਣੀ ਨੂੰ 1.5 ਮਹੀਨੇ ਦੇ ਉੱਤੇ ਹੋ ਗਿਆ ਬਈ ਟੀਕਾ, ਪਰ ਇਹਨੂੰ ਇਹਦੇ ਵੀ ਇਹ ਮਾਲਕਾਂ ਨੇ ਇਹਦੇ ਥੱਲੇ ਵੀ 7 ਕਿਲੋ ਦੁੱਧ ਆ ਬਈ ਦੋਵਾਂ ਵੇਲਿਆਂ ਦਾ ਚੋਣ ਵਾਲਾ।
ਓਕੇ।
ਤੇ ਇਹ ਵੀ ਅੰਦਰ 13,000 ਰੁਪਏ ਦੇ ਦੇਣੀ ਆਪਾਂ ਬਈ।
ਉਹ ਲੱਖੇ ਬਈ ਚੋਣ ਚਾਣ ਵੱਲੋਂ ਕਿਵੇਂ ਸਹੀ?
ਪੂਰੀ ਫੁੱਲ ਠੰਡੀ ਸੀਲ ਆ, ਕੋਈ ਵੀਰ ਭਰਾ ਕੇ ਚੋ ਕੇ ਲੈ ਜਾਏ, ਚਾਰਾਂ ਥਣਾਂ ਦੇ ਓਕੇ, ਕੋਈ ਭੂਰ ਨਹੀਂ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਬਈ, ਵਧੀਆ ਚਵਾਈ।
ਓਕੇ ਲੱਖੇ ਤੋਰ ਇਹਨੂੰ ਵੀ ਹਨਾ। ਤੇ ਬਸ
ਆਪਾਂ ਆਪਦਾ ਚੋ ਕੇ ਲੈ ਕੇ ਆਏ ਹੰਦਰ, ਅਗਲਾ ਆਪਦਾ ਚੋ ਕੇ ਲੈ ਜਾਵੇ ਬਈ।
ਬਿਲਕੁਲ ਹਨਾ ਬਾਈ, ਜੇ ਇਹ ਬਾਈ ਅੱਗੇ ਵੀ ਕਹਿੰਦਾ ਹੁੰਦਾ ਵੀ ਕੋਈ ਵੀ ਸੱਜਣ ਹਨਾ ਵੀ ਆਪਦੀ ਚੋਣ ਦਾ ਦਮ ਰੱਖਦਾ ਹੋਵੇ ਲੱਖੇ ਹਨਾ, ਆਪਦੀ ਚੋ ਕੇ ਲੈ ਜਾ ਸਕਦਾ ਏ, ਬਾਅਦ ਚ ਕਿਸੇ ਦੇ ਨਾਲੋਂ ਕਹਿਣ ਨਾਲੋਂ।
ਹਾਂਜੀ ਬਈ,
ਲੱਖੇ ਇਹ ਮੈਂ ਕਹਿੰਦਾ ਵੀ ਥੋੜੀ ਜਿਹੀ ਗੌਰ ਘੱਟ ਹੋਈ ਵੀ ਆ, ਜਾਤ ਜੂਤ ਬਹੁਤ ਸੋਹਣੀ, ਜਿਹੜੇ ਬੰਦਿਆਂ ਨੂੰ ਸਮਝ ਆ ਉਹ ਛੱਡਦੇ ਨਹੀਂ ਇਹਨਾਂ ਨੂੰ ਕਿ ਨਹੀਂ ਹਨਾ।
ਨਹੀਂ ਛੱਡਦੇ ਬਈ ਅੰਦਰ, ਇਹ ਪਸ਼ੂਆਂ ਦਾ ਦੁੱਧ ਭਾਲਦੇ ਫਿਰਦੇ ਲੋਕੀ ਬਈ।
ਹਾਂ, ਇਹ ਸਮਝ ਲਓ ਇੱਕ ਜਿਹੜੇ ਬੰਦੇ ਨੇ ਮੱਝ ਰੱਖਣੀ ਆ, ਮੱਝ ਵਾਲਾ ਹਿਸਾਬ ਕਿਤਾਬ ਹੀ ਹੈ ਕਿ ਨਹੀਂ।
ਇਹ ਅੰਦਰ ਮੱਝ ਹੈ ਜੀ, ਇਹ ਫਰਿੱਜ ਹੈ ਨਹੀਂ, ਉਹ ਇਹਨੂੰ ਲੈ ਜਾਂਦਾ ਜਦੋਂ ਮਰਜ਼ੀ ਬੱਕਰੇ ਨੂੰ ਫੜ ਕੇ ਚੋਲੀ ਬਈ।
ਹਾਂ, ਜਦੋਂ ਮਰਜ਼ੀ ਚੋ ਲਵੇ। ਉਹ ਚੋਣ ਚੂਣ ਵੱਲੋਂ ਲੱਖੇ ਠੰਡੀ ਸੀਲ ਆ ਬਾਈ।
ਬਈ ਪੂਰੀ ਫੁੱਲ ਠੰਡੀ ਸੀਲ, ਬੰਦਾ ਚੋ ਲਵੇ, ਬੁੜੀ ਚੋ ਲਵੇ, ਪਰ ਉਹਨਾਂ ਦੇ ਬੰਦੇ ਹੀ ਚੋਂਦੇ ਸੀਗੇ ਮਗਰਲੇ, ਤੇ ਮੈਂ ਹੀ ਆਪ ਚੋ ਕੇ ਲੈ ਗਿਆ ਹੈ ਨਾ ਰਾਮ ਦਲਾਸ।
ਤੇ ਇਹਦਾ ਮੁੱਲ ਆਪਾਂ ਕਿੰਨਾ ਕੀਤਾ?
ਇਹ ਵੀ ਅੰਦਰ 13,000 ਰੁਪਏ ਦੇਣੀ ਆ ਬਈ।
ਤੇ ਦੁੱਧ ਦੇ ਥੱਲੇ 7 ਕਿਲੋ ਕਿਹਾ ਹਨਾ।
7 ਕਿਲੋ ਦੁੱਧ ਬਈ, ਕੋਈ ਆਨਲਾਈਨ ਵੀਰ ਭਰਾ ਮੰਗਵਾਉਂਦਾ 6 ਕਿਲੋ ਦੇ ਅਗਲੇ ਘਰ ਦੀ ਗਾਰੰਟੀ ਆ ਬਈ, ਠੀਕ ਆ।
ਹਾਂ ਬਈ ਆਪਾਂ ਕਿਲੋ ਘੱਟ ਦੱਸਣਾ ਵੀ 6 ਅਗਲੇ ਨੂੰ ਇਹ ਨਾ ਲੱਗੇ ਹਨਾ।
ਹਾਂ, ਕਿਉਂਕਿ ਆਉਂਦੀ ਇੱਥੇ ਨਵਾਈ ਨੂੰ ਹੀ ਆ ਨਾ ਵੀ ਕੋਈ ਵੀਰ ਭਰਾ ਆਉਂਦਾ 6 ਕਿਲੋ, ਕੋਈ ਵੀਰ ਭਰਾ ਆਉਂਦਾ 6 ਕਿਲੋ ਆਨਲਾਈਨ ਵੀ ਅਗਲੇ ਘਰ ਤੋਂ ਵੀ ਵਾਪਸੀ ਆ ਬਈ, 6 ਕਿਲੋ ਨਾ ਦੇਵੇ।
ਹਾਂ 6 ਕਿਲੋ। ਤੇ ਲੱਖੇ ਉਸ ਤੋਂ ਬਾਅਦ ਇਹਦੇ ਵੱਛੀ ਬਾਰੇ ਵੀ ਦੱਸ ਦੀ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਅੰਦਰ ਚੰਗੀ ਗਾਂ ਦੀ ਵੱਛੀ ਆ, ਨਾਲ ਹੀ ਕੱਲ ਗਾਵਾਂ ਦੇ ਲਈ ਆ ਵੀ ਦੰਦਾ ਦੰਦਾ ਆਪਾਂ ਨੂੰ ਪਤਾ ਨਹੀਂਗਾ ਵੀ ਕਿਵੇਂ ਕੀ ਹਿਸਾਬ ਕਿਤਾਬ ਆ, ਇਹ ਹੋਊਗੀ ਸਾਲ ਕੁ ਦੇ ਆਸ-ਪਾਸ ਹੋਊਗੀ ਬਈ ਅੰਦਰ, ਇਹ ਵੀ ਦੇ ਦੇਣੀ ਹੈ 10,000 ਤੇ 100 ਕਿਲੋਮੀਟਰ ਪਹੁੰਚ ਕਰ ਦੇਣੀ ਇਹਦੀ।
ਓਕੇ ਬਾਈ। ਥਣ ਬਾਈ ਚਾਰ ਹੀ ਇਹਦੇ?
ਚਾਰ ਹੀ ਥਣ ਆ ਬਈ, ਬਹੁਤ ਵਧੀਆ ਥਣ, ਝੋਲੀ ਝੋਲੀ ਵਾਲੀ ਆ ਬਈ, ਚੰਗੀ ਆ।
ਠੀਕ ਆ ਨਾ ਬਾਈ।
ਇਹ ਬੋਰੀ ਇਹਨੂੰ ਫੀਡ ਦੀ ਪਾ ਕੇ ਬਈ ਟੀਕਾ ਭਰਾਇਆ ਜਾਣਾ ਇਹਦੇ ਹੁਣ।
ਬਈ ਇਹ ਥੋੜਾ ਜਿਹਾ ਗੌਰ ਘੱਟ ਲਿਓ ਆਈ ਆ ਹਨਾ, ਵੀ ਥੋੜੀ ਜਿਹੀ ਗੌਰ ਬੰਦਾ ਕਰਨ ਵਾਲਾ ਲੈ ਜਾਵੇ ਹਨਾ।
ਹਾਂਜੀ ਹਾਂਜੀ ਬਈ।
ਤੇ ਮੈਂ ਕਹਿੰਦਾ ਵੀ ਇਹਦੇ ਵਰਗੀ ਕੋਈ ਰੀਸ ਨਹੀਂ ਹੋਣੀ ਕਿ ਨਹੀਂ। ਤੇ ਆਪਾਂ ਇਹਦੀ ਚਵਾਈ ਕਰਕੇ ਦਿਖਾਵਾਂਗੇ ਹਨਾ ਕਰਮ ਵਾਲੀ ਦੀ। ਆ ਲੱਖੇ ਗਾਂ ਨੂੰ ਮਾੜਾ ਇਧਰ ਨੂੰ ਕਰਦੀ ਬਾਈ।
ਇਧਰ ਮੈਂ ਪੁੱਤ
ਉਹ ਲੱਖੇ ਲੇਵਾ ਲੂਆ ਬਹੁਤ ਜਾਣੀ ਕਿ ਹਰਾ ਹਨਾ ਕਰਮ ਵਾਲੀ ਤੱਕ ਨਹੀਂ।
ਅੰਦਰ ਜਮਾਂ ਹੀ ਤਾਜੀ ਆ ਯਾਰ, ਆਪਾਂ ਇਹ ਤੋਕੜ ਦੀ ਤੋਕੜ ਕਰਕੇ ਦੇਣੀ ਸੀ ਯਾਰ।
ਹੂੰ ਹੂੰ ਥੋੜਾ ਜਿਹਾ ਬਾਈ ਨੇ ਕਹਦੇ ਵੀ ਜਿਵੇਂ ਨਵੇਂ ਘਰ ਦਾ ਪਸ਼ੂ ਕਰਦਾ ਹਨਾ, ਮਾੜਾ ਮੋਟਾ ਰੱਖੇ ਇਹਨਾਂ 'ਚ ਵੀ ਜਿਵੇਂ ਛੋਟੇ ਪਾਲੀਆਂ ਇੱਕ ਅੱਧਾ ਟੰਗ ਕਰ ਜਾਂਦੀਆਂ ਬਾਈ ਕਿ ਨਹੀਂ।
ਬਈ, ਸਾਰੀਆਂ ਹੀ ਕਰਦੀਆਂ, ਤਾਂ ਹੀ ਮੈਂ ਕਿਹਾ ਵੀ ਜੇ ਕੋਈ ਵੀਰ ਭਰਾ ਪਸ਼ੂ ਲੈ ਜਾਂਦਾ ਇੱਕ ਦੋ ਦਿਨ ਬਈ ਇਹਨੂੰ ਵੇਖ ਲਿਆ ਕਰੋ ਵੀ ਕੀ ਕਰਦਾ ਪਸ਼ੂ।
ਹੂੰ
ਜਾਂਦੇ ਸਾਰ ਨਹੀਂ ਬਾਲਟੀਆਂ ਭਰ ਲੱਗਦੀਆਂ, ਇਹ ਜੀ ਲਾ ਕੇ ਫੇਰ ਮਨ ਆਪ ਜਦੋਂ ਆਪਣੇ ਵਾਲੀ ਗੱਲ ਹੀ ਹੋ ਜਾਂਦੀ ਹੈ।
ਹੂੰ ਹੂੰ
ਡਰੀ ਜਾਂਦੀ ਯਾਰ, ਕੱਲ ਦੀ ਰੰਬੀ ਤੁਰੀ ਜਾਂਦੀ ਸਿੰਦਰ।
ਹੂੰ ਬਾਕੀ ਥਣ ਥੁਣ ਬਹੁਤ ਸੋਹਣਾ ਚਵਾਈ ਵਾਲਾ ਥਣ ਆ ਕਿ ਨਹੀਂ।
ਪੂਰਾ ਫੁੱਲ ਪਾਵਰ ਵਾਲਾ ਥਣ ਯਾਰ, ਉਹਦੀ ਗੱਲ ਨਹੀਂ ਕੋਈ ਵੀ ਸਿੰਦਰ।
ਹੁਣ ਲੱਗੇ ਜਿਵੇਂ ਆਪਾਂ ਕਿਹੜਾ ਵੀਡੀਓ ਕੱਟਦੇ ਆ ਨਾ, ਜਿਵੇਂ ਉਹਨਾਂ ਨੇ ਪਹਿਲਾਂ ਪੈਰ ਜੇ ਆਏ ਕੀਤੇ ਆ, ਉਹ ਕਈ ਵਾਰੀ ਪਸ਼ੂ ਦੀ ਆਦਤ ਹੁੰਦੀ ਆ ਹਨਾ ਜਦੋਂ।
ਨਹੀਂ ਨਹੀਂ ਸਿੰਦਰ, ਕਰ ਜਾਂਦੀ, ਬਾਕੀ ਮੈਟ ਗਿੱਲਾ ਨਵਾਈਆਂ ਵਾ, ਇੱਥੇ ਹੀ ਨਵਾਈਆਂ ਵਾ, ਵੇਲਾ ਗਿੱਲੇ ਥਾਂ ਤੇਰੇ ਸਾਹਮਣੇ ਮੈਟ ਤੇ ਪਿਆ ਧਰਿਆ ਪੈਰ, ਠੰਡੀ ਸੀਲ,
ਹਾਂ ਹਾਂ ਹੁਣ ਕਈ ਵਾਰੀ ਮੇਰੇ ਵਰਗਾ ਉਹਦੀ ਛੱਡ ਦਿੰਦਾ ਵੀ ਇਹਦਾ ਲੱਤਾਂ ਮਾਰੀ ਜਾਂਦੀ ਵੀ ਚੋਣੀ ਨਹੀਂ, ਉਹ ਜਿਵੇਂ ਹੁਣ ਚੋਣ ਲੱਗੀ ਜਿਵੇਂ ਜਿਵੇਂ ਗਾਂ ਉਤਰੀ ਜਾਊਗੀ ਇਹਨੇ ਟਿਕ ਜਾਣਾ ਕਿ ਨਹੀਂ।
ਚੱਕਰ ਹੀ ਨਹੀਂ ਕੋਈ, ਖੜ ਜਾਣਾ ਸਿੰਦਰ ਆਰਾਮ ਨਾਲ ਹੋਲਾ ਤੇਰੇ ਸਾਹਮਣੇ, ਮੂਹਰੇ ਦਾਣਾ ਵੀ ਪਿਆ, ਉਹਨੇ ਚਵਾ ਕੇ ਹਿੱਲਣਾ ਬਈ।
ਹੂੰ
ਬਾਕੀ ਇਹਦੇ ਅੰਦਰ ਆਪਾਂ ਵਾਰੀ ਵਾਰੀ ਯਾਰ ਕਹਿੰਦੇ ਹੁੰਦੇ ਆ ਵੀ ਆ ਕੇ ਜੇ ਕਿਸੇ ਦੇ ਮਨ 'ਚ ਕੋਈ ਵਹਿਮ ਹੁੰਦਾ ਬਈ ਆਦਾ ਕੱਢ ਕੇ ਸ਼ੱਕ ਕੱਢ ਕੇ ਫੇਰ ਲੈ ਕੇ ਜਾਓ, ਅਗਲੇ ਨੇ ਪੈਸੇ ਲਾਉਣੇ। ਹਰਿੰਦਰ ਆਪਾਂ ਧੱਕੇ ਨਾਲ ਕਰੇ ਘਰੇ ਬੰਨੇ ਹੁੰਦੇ ਜਾ ਕੇ ਨਾ ਬਈ, ਜੇ ਕੋਈ ਆਪਣਾ ਸੌਦਾ ਕਰਦਾ ਆਪਾਂ ਘੱਲਦੇ ਆ, ਜਿਹੜਾ ਵੀਰ ਭਰਾ ਕਹਿੰਦਾ ਵੀ ਸਾਡੇ ਤੋਂ ਨਹੀਂ ਆਇਆ ਜਾਂਦਾ।
ਹੂੰ ਹੂੰ
ਪਰ ਅੰਦਰ ਮੁੱਲ ਕੁਛ ਨਹੀਂ ਬਈ, ਦੁੱਧ ਬਹੁਤ ਬਣ ਜਾਂਦਾ 15-16 ਕਿਲੋ ਵੇਖਿਆ ਜਾਵੇ ਤਾਂ, ਤੇ ਹੋਣਾ ਵੀ ਤਾਂ ਕੜੀ ਵਰਗਾ ਹੀ ਹਰਿੰਦਰ, ਜਿੰਨਾ ਵੀ ਹੋਣਾ ਤੈਨੂੰ ਇਹ ਗੱਲ ਦਾ ਵੀ ਆਪ ਨੂੰ ਵੀ ਪਤਾ ਹੀ ਹੈ ਜਿਹੜੇ ਹਿਸਾਬ ਨਾਲ ਜਾਤ ਆ ਨਾ,
ਹੂੰ ਹੂੰ ਬਾਕੀ ਉਹ ਚੋਣ ਚਾਣ ਬਹੁਤ ਸੋਹਣਾ ਜਿਹਾ ਆਪਾਂ ਕਹਿ ਦਈਏ ਹਨਾ।
ਬਾਹਲੀ ਜ਼ਿਆਦਾ ਚੰਗੀ ਚਵਾਈ ਆ ਹਰਿੰਦਰ ਯਾਰ।
ਬਾਕੀ ਤੁਹਾਡੇ ਸਾਹਮਣੇ ਆ ਬਈ ਹਨਾ, ਤੁਸੀਂ ਖਰੀਦਣੇ ਆ, ਰੇਟ ਭਾਅ ਘੱਟ ਹੁੰਦੇ ਕਰਕੇ ਹਰੇਕ ਬੰਦੇ ਨੂੰ ਕਾਹਲੀ ਹੁੰਦੀ ਹੈ ਮੈਂ ਮੂਹਰ ਦੀ ਲੈਣਾ, ਮੂਹਰ ਦੀ ਲੈਣਾ ਹਨਾ।
ਹਾਂਜੀ ਬਈ।
ਤੇ ਉਹਦੇ ਚ ਐਂ ਵੀ ਥੋੜਾ ਜਿਹਾ ਸਬਰ ਵੀ ਰੱਖਿਆ ਕਰੋ ਪਸ਼ੂ ਹਨਾ, 19 21 ਜੇ ਕੋਈ ਹੁੰਦੀ ਵੀ ਹੈ ਕਿ ਨਹੀਂ, ਜਾਂ ਆਪਦੀ ਕੋਈ ਤਸੱਲੀ ਕਰਕੇ ਆਪਦੀ ਐਨ ਖਰੀਦੋ, ਨਾ ਕਿਸੇ ਨੂੰ ਕਹਿਣ ਨਾਲੋਂ ਨਾ ਤੁਸੀਂ ਬਾਅਦ ਚ ਕਿਸੇ ਹੋਰ ਬੰਦੇ ਨੂੰ ਕਹੋ ਕਿ ਨਹੀਂ ਬਈ ਆਹ ਚੀਜ਼ ਹੋ ਗਈ, ਆਹ ਚੀਜ਼ ਹੋ ਗਈ।
ਬਈ ਯਾਰ ਤਸੱਲੀ
ਕਿਉਂਕਿ ਇਹ ਜੇ 1000 ਸੌਦਾ ਹੁੰਦਾ ਲੱਖੇ, ਉਹਦੇ ਚੋਂ ਜੇ 2 4 9 20 ਸੌਦੇ ਹੋਏ ਜੇ ਵੀ ਹੋ ਗਏ ਤਾਂ ਉਹ ਅਗਲਾ ਲਾਂਭਾ ਦੇਣ ਲੱਗ ਜਾਂਦਾ, ਤੇ ਜੇ 900 ਸੌਦਾ ਵਧੀਆ ਵੀ ਉਹ ਕਢਾ ਕੇ ਸ਼ਾਬਾਸ਼ ਦਿੰਦੇ ਆ ਕਿ ਨਹੀਂ।
ਕੋਈ ਨਹੀਂ ਸ਼ਾਬਾਸ਼ ਹਰਿੰਦਰ, ਇੱਥੇ ਕਿਹਨੇ ਦਿੱਤੀ ਬਈ।
ਆਪਾਂ ਬਾਕੀ ਵਿਹਲੀ ਕਰਤੀ ਹੁਣ ਅਗਲੇ ਸਾਹਮਣੇ ਵੀ ਕਿਸੇ ਮਨ ਚ ਆਏ ਨਾ ਵਹਿਮ ਰਹਿ ਜੇ, ਬਾਅਦ ਚ ਬਥੇਰੇ ਲੱਤਾਂ ਖਿੱਚਣ ਵਾਲੇ ਤੈਨੂੰ ਪਤਾ ਹੀ ਆ ਆਪਣੇ ਉਹਦੇ ਚੈਨਲ ਵਾਲੇ ਵੀ ਵਿੱਚ ਤੁਰੇ ਫਿਰਦੇ ਆ ਕਈ ਆਏ ਆ ਤੇ ਉਹ ਹਨਾ, ਤੇ ਬਾਈ ਉਹ ਵੀ ਵਪਾਰੀ ਵੀ ਹੈਗੇ ਆ ਵਿੱਚ ਜਿਹੜੇ ਥੋੜੇ ਲੱਗਦੇ ਅੰਦਰ। ਪਹਿਲਾਂ ਕਹੀਦਾ ਵੀ ਸਿੱਧੀਆਂ ਹੀ ਛੱਡ ਕੇ ਠਾਲ ਤੱਕ ਚੋਈਆਂ ਨਹੀਂ, ਆਪਾਂ ਤਾਂ ਹੀ ਵਿਹਲੀ ਕਰਾ ਦੀ। ਮੈਂ ਕਿਹਾ ਹਰਿੰਦਰ ਬਾਈ ਵਿਹਲੀ ਕਰ ਦਿੰਦੇ ਆ ਜਿਹੜੇ 2 ਮਿੰਟ ਕੱਢਾ ਤੇਰੇ ਕੋਲ ਵੀ ਟਾਈਮ ਪੂਰਾ ਪੂਰਾ ਹੀ। ਚੱਲ ਆਪਦੀ ਸ਼ਾਮ ਨੂੰ ਆ ਕੇ ਚੋ ਕੇ ਲੈ ਜਾਓ, ਜਾਂ ਕਿਲੋ ਜਿਹੜਾ ਹੁਣ 2 ਕਿਲੋ ਵੱਧ ਕੱਢ ਦੂ ਜਾਂ ਸ਼ਾਮ ਨੂੰ ਘੱਟ ਕੱਢ ਦੂ ਕਿਲੋ ਹਨਾ।
ਉਹ ਯਾਰ ਬੰਦਾ ਤਾਂ ਕਵੇ ਮੰਨ ਕੇ ਚਲੋ ਜੇ ਲੱਖੇ ਮੰਨ ਕੇ ਚੱਲ ਲੋਕਾਂ ਦੀ ਸੋਚਣਾ ਵੀ ਇਹ ਕੱਲ ਦੀ ਨਹੀਂ ਚੋਈ, ਜਿਹੜੀ ਆਪਾਂ ਗੱਲ ਕਰਦੇ ਆ, ਹੁਣ ਤਾਂ ਇਹ ਖਾਲੀ ਹੋ ਗਈ ਹੈ ਨਾ, ਇੰਨੀ ਤਾਂ ਹਿੰਮਤ ਰੱਖ ਸਕਦਾ ਨਾ ਬੰਦਾ ਹੱਥ ਨੇ ਚੋਲੇ ਆ ਕੇ ਤੇ ਸਵੇਰੇ ਚੋਲੇ ਦੁੱਧ ਪੂਰਾ ਕਰਦੀ ਹੈ ਤਾਂ ਓਕੇ, ਨਹੀਂ ਤਾਂ ਫਿਰ ਖੜੀ ਆ ਆਪਣੀ, ਹਨਾ।
ਹਾਂ ਸਹੀ ਗੱਲ ਹੈ ਬਈ। ਹਾਂ ਬਈ, ਹਾਂ ਨਹੀਂ ਤਾਂ ਖੜੀ ਹੈ, ਸਹੀ ਗੱਲ ਹੈ ਬਈ।
ਜਿਹੜੀ ਜੈਨੂਅਨ ਗੱਲ ਆ, ਇਹਦਾ ਤਾਂ ਇੱਕ ਮਤਲਬ ਇਹ ਆ ਵੀ ਇਹ ਸੀਲ ਆ, ਠੰਡੀ ਆ, ਭੂਰ ਚਿੱਟਾ ਜਾਂ ਨਹੀਂ, ਹਨਾ। ਤੇ ਐ ਤਾਂ ਹੁਣ ਜੇ ਮੰਨ ਕੇ ਚਲੋ ਵੈਸੇ ਵੀ ਖੜੀ ਤੇ ਲੋਕ ਲੈਂਦੇ ਹੀ ਆ, ਉਹ ਵੀ ਲੋਕ ਕਿਸੇ ਦੇ ਯਕੀਨ ਤੇ ਹੀ ਲੈਂਦੇ ਆ ਕਿ ਨਹੀਂ। ਬਾਕੀ ਚਲੋ ਬਾਈ ਸਾਰਿਆਂ ਨੂੰ ਆਪਦੀ ਆਪਦੀ ਸਮਝ ਆ ਹਨਾ ਬਾਈ, ਐਵੇਂ ਆਪਾਂ ਕਿਸੇ ਨੂੰ ਬਾਹਲਾ ਕਹੀ ਜਾਈਏ ਕਿ ਨਹੀਂ।
ਤੇ ਬਾਕੀ ਹਰਿੰਦਰ ਇਹ ਵੀ ਆਪਾਂ ਕਹੀ ਜਾਂਦੇ ਆ ਜੇ ਕੋਈ ਵੀਰ ਭਰਾ ਆਪਣੇ ਊਂ ਹੀ ਮੰਗਵਾਉਂਦਾ ਫੋਨ ਤੇ ਵੀ ਬਈ ਵੀ ਇਹਨੇ ਇੱਕ ਦੋ ਦਿਨ ਰੰਭੀ ਆ ਬਈ, ਦੁੱਧ 14 ਕਿਲੋ ਆ ਹਨਾ, ਠੀਕ ਆ, 14-15 ਕਿਲੋ। ਜੇ ਕੋਈ ਵੀਰ ਭਰਾ ਆਉਂਦਾ ਵੀ ਆ ਚੋਣ ਬਈ, ਦੋ ਟਾਈਮ ਜਿਹਨੇ ਚੋਣੀ 16 ਕਿਲੋ ਦੁੱਧ ਹੀ ਚਵਾਵਾਂਗੇ ਬਈ, ਇਹ ਗੱਲ ਵੀਡੀਓ 'ਚ ਕਹਿ ਦਈਏ, 16 ਕਿਲੋ ਦੁੱਧ ਚਵਾਵਾਂਗੇ ਆਪਣੇ ਘਰੋਂ।
ਠੀਕ ਆ ਨਾ।
ਹਾਂਜੀ
ਤੇ ਲੱਖੇ ਅੱਜ ਦਾ ਦੁੱਧ ਕਿੰਨਾ ਚਵਾਵਾਂਗੇ ਜਿਹੜਾ ਪਹਿਲੇ ਥੱਲੇ ਆ?
ਅੱਜ ਹਰਿੰਦਰ ਬਈ 16 ਕਿਲੋ ਚੋ ਕੇ ਲਿਆਈ, ਤੈਨੂੰ ਕਿਹਾ ਕੱਲ ਦੀ ਰੰਭੀ ਜਾਂਦੀ ਆ, ਕੱਲ ਇਹਨੇ ਥੋੜਾ ਜਿਹਾ ਹੱਥ ਨੇ ਥੋੜਾ ਕੱਢਿਆ ਦੁੱਧ ਵੀ ਉਹ ਵੀ ਰੰਭੀ ਗਈ ਇਹਨੇ ਆਉਂਦਿਆ ਸਾਰ, ਤੇ ਸੁਬਾਹ ਹੋਣਾ ਤੇਰੇ ਸਾਹਮਣੇ ਦੂਜੀ ਚਵਾਈ ਸ਼ਾਮ ਨੂੰ ਆ।
ਓਕੇ। ਤੇ ਕਿੰਨਾ ਦੁੱਧ ਚਵਾ ਕੇ ਤੇ ਕੀ ਮੁੱਲ ਚ ਦੇਣੀ ਆਪਾਂ?
ਜੇ ਹਰਿੰਦਰ ਆਪਣੇ ਘਰੋਂ ਕੋਈ ਚੋਣ ਵਾਲਾ ਬਈ 16 ਕਿਲੋ ਚਵਾਵਾਂ, ਕੋਈ ਵੀਰ ਭਰਾ ਆਨਲਾਈਨ ਮੰਗਵਾ ਬਈ 14 ਕਿਲੋ ਦੀ ਫੁੱਲ ਗਾਰੰਟੀ ਆ।
14 ਕਿਲੋ ਦੁੱਧ,
ਹਾਂ ਵੀ ਅਗਲੇ ਘਰ ਦੀ ਵੀ ਗਾਰੰਟੀ 14 ਕਿਲੋ ਦੀ ਬਈ।
14 ਕਿਲੋ ਦੁੱਧ ਤੇ ਮੁੱਲ ਇਹਦਾ ਬਾਈ
45,000 ਚ ਬਈ ਹਰਿੰਦਰ 100 ਕਿਲੋਮੀਟਰ ਪਹੁੰਚ।
ਪਹੁੰਚ ਹੋ ਜੂਗੀ ਹਨਾ।
ਹਾਂਜੀ ਬਈ।
ਤੇ ਬਾਕੀ ਚਵਾਈ ਤੁਸੀਂ ਦੇਖ ਲਓ ਹਨਾ ਕਰਮ ਵਾਲੀ ਦੀ, ਮੈਂ ਕਹਿੰਦਾ ਵੀ 8:15 ਦਾ ਟਾਈਮ ਹੋ ਗਿਆ ਹਨਾ, ਕੋਈ ਬੰਦਾ ਇਹਨੂੰ ਵਿਹਲੀ ਹੁੰਦੀ ਮੰਨ ਲਓ ਹਨਾ। ਤੇ ਬਾਲਟੀ ਲੱਖੇ ਚੇਂਜ ਕਰ,
ਹਲੇ ਮੰਮੀ ਇੱਥੇ ਰੱਖ ਲੈ ਨੇੜੇ।
ਦੂਜੀ ਵੀ ਬਾਲਟੀ ਖਾਲੀ ਹੈ ਦਿਖਾ ਦੇ ਲੱਖੇ ਬਾਅਦ ਹਨਾ।
ਬਾਕੀ ਹਰਿੰਦਰ ਜਿੰਨਾ ਵੀ ਇਹਦਾ ਪਹਿਲਾਂ ਵੀ ਦੱਸਿਆ ਹੋਊਗਾ ਕੜੀ ਵਰਗਾ ਹੀ ਬਈ, ਐ ਨੀ ਕਿ ਪਤਲਾ ਦੁੱਧ ਹੋਊਗਾ, ਬੰਦਾ ਭਾਵੇਂ ਕੋਈ ਫੈਂਟ ਕਢਾ ਕੇ ਲੈ ਜਾਵੇ, ਚਿੱਟਾ ਦੁੱਧ ਵਧੀਆ ਪੂਰਾ। ਬਾਕੀ ਹਰਿੰਦਰ ਗਰਮੀ ਦਾ ਤੋਹਫਾ ਹੀ ਆ ਇਹ ਚੀਜ਼ਾਂ, ਤੈਨੂੰ ਵੀ ਪਤਾ ਹੀ ਆ ਹੁਣ ਮੇਰੇ ਵਰਗੇ ਨੇ ਆਹੀ ਕਰੀ ਆ ਕਰਨਾ, ਇਹੋ ਜੀ ਕਰਾਇਆ ਕਰੋ ਇਹਦੇ ਕੋਲ ਬਈ ਗਰਮੀ ਦਾ ਤੋਹਫਾ ਹੀ ਆ, ਭਾਵੇਂ ਗਰਮੀ ਜੀ ਬਾਹਰ ਹੀ ਰੱਖਣਾ, ਪਰ ਇਹ ਨੇ ਕਿਹਾ ਕਰਨਾ ਵੀ ਗਰਮੀ ਦਾ ਤੋਹਫਾ ਹੀ ਆ।
ਹਾਂ
ਤੋਹਫੇ ਦਾ ਬਈ ਅੱਜ ਕੱਲ ਕੋਈ ਨਹੀਂ ਇਹਦਾ ਲੋਟ ਆਏ ਦੀ ਗੱਲ ਆ, ਜਿਹੜੀ ਗਰਮੀ ਘੱਟ ਮੰਨਦੀ ਉਹ ਘੱਟ ਹੀ ਮੰਨਦੀ ਆ, ਡੱਬੀ ਆ ਭਾਵੇਂ ਅਮਰੀਕਾ ਦੇ।
ਕਈ ਡੱਬੀਆਂ ਵੀ ਨਹੀਂ ਮੰਨਦੀਆਂ ਕਈ ਹਨਾ।
ਹਾਂ ਬਈ ਕਈ ਜਮਾ ਡੱਬੀਆਂ ਆਪਾਂ ਧੁੱਪੇ ਬੰਨੀ ਰੱਖ ਬਈ ਉਹ ਵੀ ਨਹੀਂ ਮੰਨਦੀਆਂ, ਇਹਨਾਂ ਨੇ ਮੰਨਣੀ ਆ ਬਈ ਹੋਇਆ ਜਦੋਂ ਜੀ ਬਾਹਰ ਹੀ ਦੱਸ ਦੂੰ। ਆਪਣਾ ਗੱਲ ਹਰਿੰਦਰ ਸਿੱਧੀਆਂ ਹੁੰਦੀਆਂ, ਆਪਾਂ ਵੇਚਣ ਮਾਰੇ ਕਹੀਏ ਅਗਲੇ ਦੇ ਗਾਂ ਜੀਭ ਨਾ ਮੂੰਹ ਚ ਪਾਵੇ ਜਾ ਕੇ ਹਨਾ ਇਹ ਗਾਂ, ਤੇ ਆਪਾਂ ਵੀ ਛੱਡੀ ਜਾਈ ਆਪਣੇ ਕਿਹੜਾ
ਬਿਲਕੁਲ ਬਈ ਯਾਰ ਇਹ ਲੱਖੇ ਕੋਈ ਬੰਦਾ ਜੇ ਕੋਈ ਬੰਦਾ ਸੌਦਾ ਕਰਦਾ ਨਾ, ਉਹ ਨਿਆਣਾ ਤਾਂ ਹੁੰਦਾ ਨਹੀਂਗਾ, ਉਹਦੇ ਘਰੇ ਰੱਖੀਆਂ ਹੁੰਦੀਆਂ ਪਹਿਲਾਂ ਬਈ ਹਨਾ, ਚੋਈਆਂ ਹੁੰਦੀਆਂ ਏ, ਫੋਨ ਲਾਉਂਦਾ।
ਸਾਰਾ ਸਾਰਾ ਸਿਆਣ ਪਸ਼ੂਆਂ ਵਾਲਾ ਹੀ ਫੋਨ ਲਾਉਂਦਾ ਬਾਈ ਪਸ਼ੂਆਂ ਵਾਲੇ ਨੂੰ।
ਹਾਂ ਮੰਨ ਕੇ ਚੱਲ ਜਿਹੜਾ ਬੰਦੇ ਨੇ ਕੰਮ ਹੀ ਨਹੀਂ ਇਹਨਾਂ ਦਾ, ਉਹਨੇ ਥੋੜਾ ਫੋਨ ਲਾਉਣਾ ਹੈ ਹਨਾ।
ਹਾਂਜੀ ਬਾਈ।
ਉਹ ਬੰਦਾ ਬਾਅਦ ਨਕਾਤੀ ਮਾਰੀ ਜਾਵੇ, ਉਹ ਸਾਰੀ ਚੀਜ਼ ਦਿਖਦੀ ਪਈ ਆ ਵੀ ਕੀ ਚੀਜ਼ ਆ, ਥਣ ਭਾਂਡਾ ਕੀ ਆ, ਸਾਰਾ ਕੁਝ ਫਿਰ ਬੰਦੇ ਦੀ ਸਮਝ ਹੁੰਦੀ ਹੈ ਕਿ ਨਹੀਂ।
ਲੱਖੇ, ਜਾਂਦੇ ਜਾਂਦੇ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਤੁਹਾਨੂੰ ਚਵਾਈ ਓਕੇ ਹੋ ਜੂਗੀ ਨਾਲੇ, ਤੇ ਮੋਬਾਈਲ ਨੰਬਰ ਬੋਲ ਦੀਂ ਬਾਈ ਆਪਣਾ ਨਾ।
ਪਿੰਡ ਹੈਦਰ ਆਪਣਾ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਫੋਨ ਨੰਬਰ 7973070893। ਤੇ ਬਾਕੀ ਹਰਿੰਦਰ ਇੱਕ ਫੇਰ ਜ਼ਰੂਰੀ ਬੇਨਤੀ ਬਈ, ਕਿਸੇ ਵੀਰ ਭਰਾ ਨੇ ਤੁਸੀਂ ਬਈ ਪੈਸੇ ਲਾਉਣੇ ਆ, ਵੀ ਪਾਟਿਆ ਨੋਟ ਨਹੀਂ ਲੈਣਾ, ਕਿਸੇ ਨਾਲ ਉਧਾਰ ਨਹੀਂ ਕਰਨਾ, ਆਪਦੀ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਬਸ ਜਾਇਆ ਕਰੋ ਬਈ।
ਕਰਕੇ ਲੈ ਕੇ ਜਾਇਆ ਕਰੋ ਹਨਾ ਬਾਈ। ਬਾਅਦ ਚ ਐਵੇਂ ਨਾਲੇ ਤਾਂ ਬਾਈ ਤੁਹਾਨੂੰ ਨਹੀਂ ਤਸੱਲੀ ਹੁੰਦੀ ਹਨਾ। ਤੁਸੀਂ ਜੇ ਹੁਣ ਲੱਖੇ 45,000 ਰੁਪਇਆ ਲਾਉਣਾ ਹੈ, ਉਹੀ ਤੁਹਾਡੀ ਪੰਜ ਚੌਕਾ 100 ਹੋ ਜੂ, ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਪੂਰੀ ਫੁੱਲ ਬਈ ਤਸੱਲੀ ਕਰਕੇ ਲੈ ਕੇ ਜਾਓ ਇੱਥੇ, ਨਾਲੇ ਬਈ ਵੇਖੋ ਜਾ ਕੇ ਵੀ ਬੰਦਾ ਕੋਈ ਫਰਾਡ ਤਾਂ ਨਹੀਂ ਤੁਰਿਆ ਫਿਰਦਾ ਜਾਂ ਕੋਈ ਹੋਰ ਤਾਂ ਨਹੀਂ ਸਿਸਟਮ।
ਹਾਂ।
ਬਥੇਰੇ ਫੋਨ ਤੇ ਬਈ ਪੈਸੇ ਪਵਾਣੇ ਦੇ ਬਾਈ ਪਸ਼ੂ ਹੀ ਨਹੀਂ ਪਹੁੰਚਦਾ, ਉਹ ਜਮਾਂ ਹੀ ਜਾਂਦਾ ਕੰਮ। ਚੱਲ ਇੱਥੋਂ ਕੋਈ ਕਿਲੋ 2 ਕਿਲੋ ਘੱਟ ਲਈ ਤਾਂ ਜਾ ਤਾਂ ਵੜੂਗੀ ਪੂਰੀ ਸਿਰੇ।
ਹਾਂ।
ਬਈ ਉਹ ਰਾਜਸਥਾਨ ਵਾਲਿਆਂ ਦਾ ਜਿਹੜਾ ਲਾਲ ਜਿਹੜਾ ਗਾਂ ਵਾਲੇ ਪਾਉਂਦੇ, ਉਹਨਾਂ ਦੀ ਰਾਹ 'ਚ ਕਿਤੇ ਪੁਲਿਸ ਵਾਲੇ ਗੱਡੀ ਘੇਰ ਲੈਂਦੇ, ਕਦੇ ਕੀ, ਉਹ ਤੁਹਾਡਾ ਰਾਹ 'ਚ 30-40 ਹਜ਼ਾਰ ਰੁਪਏ ਪਵਾ ਲੈਂਦੇ ਆ ਨਾ।
ਤੇ ਬਾਕੀ ਉਹ ਬਾਈ ਇਹ ਵੀ ਕਹਿੰਦਾ ਹੁੰਦਾ, ਮੈਂ ਵੀ ਅੱਗੇ ਕਹਿੰਦਾ ਹੁੰਦਾ ਵੀ ਪਸ਼ੂ ਬਾਈ ਕੋਲੇ ਸੂਆ ਸਵਾਇਆ ਹੀ ਹੁੰਦਾ, ਦੁੱਧ ਦੱਸਿਆ ਹੁੰਦਾ ਹਨਾ, ਤੁਸੀਂ ਆਪਦੀ ਚੋਣ ਦੀ ਹਿੰਮਤ ਤੁਸੀਂ ਆਪ ਰੱਖਣੀ ਆ। ਆ ਕਰਮ ਵਾਲੀ ਮੈਂ ਕਹਿੰਦਾ ਵਿਹਲੀ ਹੋ ਗਈ ਆ, 8, 8:15 ਦਾ ਟਾਈਮ ਆ, 8 ਵਜੇ ਜੇ ਤਾਂ ਇੰਨਾ ਦੁੱਧ ਕੱਢਦੀ ਆ ਤਾਂ ਲੈ ਜਾਓ, ਨਹੀਂ ਫਿਰ ਬਾਈ ਦੀ ਖੜੀ ਆ ਬਾਈ ਕਿ ਨਹੀਂ?
ਸਹੀ ਆ ਬਈ।
ਤੇ ਮੁੱਲ ਇਹਦੇ 'ਚ ਮੈਂ ਕਹਿੰਦਾ ਵੀ ਸਾਰਿਆਂ ਦੇ ਨਿੱਕੇ ਨਿੱਕੇ ਜਿਹੇ ਹੀ ਹੋ ਗਏ ਆ। ਹੋਰ ਕੋਈ ਵੀ ਜਾਣਕਾਰੀ ਲੈਣੀ ਆ, ਕੋਈ ਤਸੱਲੀ ਪਰਖ ਕਰਨੀ ਆ, ਬਾਈ ਲੱਖੇ ਦਾ ਜਿਹੜਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਚਵਾਈ ਬਿਲਕੁਲ ਡਨ ਹੋ ਗਈ ਆ ਤੇ ਉਹ ਤੁਸੀਂ ਮਾਤਾ ਨੇ ਜਿਹੜੀਆਂ ਧਾਰਾਂ ਮਾਰ ਕੇ ਐਂਡ ਵਾਲੀਆਂ ਦਿਖਾ
ਉਹ ਆਂਹਦਾ ਵੀ ਪਰਲੇ ਪਾਸੇ ਭਾਫ ਜੀ ਕੱਢੀ ਜਾਂਦੀ ਆ, ਉਹ ਗਿੱਲੇ ਦਾ ਹੀ ਕਰੀ ਜਾਂਦੀ, ਮੈਟ ਦਾ ਕੋਈ ਚੱਕਰ ਹੀ ਨਹੀਂ ਬਈ, ਆ ਕੇ ਜਦੋਂ ਮਰਜ਼ੀ ਬੰਦਾ
ਪੈਰ ਕੱਚੇ ਤੇ ਇੱਕ ਉਹਦਾ, ਇੱਕ ਉਹਦੇ ਮੈਟ ਤੋਂ ਥੱਲੇ, ਇੱਕ ਮੈਟ ਦੇ ਉੱਪਰ ਹੈ ਹਨਾ।
ਹਾਂ, ਜੇ ਛਾੜ ਵਾਲੀ ਹੁੰਦੀ ਹਰਿੰਦਰ, ਸਾਨੂੰ ਬਾਲਟੀ ਗਈ ਹੁੰਦੀ ਬਈ।
ਬਾਲਟੀ ਗਈ ਹੁੰਦੀ ਆ।
ਹਾਂ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਡੇ ਸਾਹਮਣੇ ਆ ਨਾ ਜਿਹੜੀ ਵੀ ਚੀਜ਼ ਹੈਗੀ ਆ। ਤੇ ਹੋਰ ਕੋਈ ਵੀ ਤਸੱਲੀ ਪਰਖ ਕਰਨੀ ਹੈ, ਬਾਈ ਨੂੰ ਲਾ ਲਿਓ ਫੋਨ। ਜਿਉਂਦੇ ਵਸਦੇ ਰਹੋ ਜੀ। ਆਪਾਂ ਜਾਣੀ ਕਿ ਜਮਾਂ ਵਿਹਲੀ ਕਰਤੀ ਆ। ਆ ਤੁਸੀਂ ਦੁੱਧ ਚੈੱਕ ਕਰ ਲਓ ਕਿ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।